ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਨੂੰ ਬਣਿਆ ਖਤਰਾ, ਕਿਸੇ ਸਮੇਂ ਵੀ ਗੁਰਦੇ ਹੋ ਸਕਦੇ ਨੇ ਫੇਲ। ਇਹ ਸਾਡਾ ਨਹੀਂ ਕਹਿਣਾ, ਹਾਲ ਦੇ ਵਿੱਚ ਮੈਡੀਕਲ ਰਿਪੋਰਟ ਜਨਤਕ ਹੋਈ ਹੈ ਤੇ ਡਾਕਟਰ ਦੇ ਵੱਲੋਂ ਜਾਣਕਾਰੀ ਵੀ ਸਾਂਝੀ ਕੀਤੀ ਗਈ। ਫਸਲਾਂ ਦੇ ਘੱਟੋ ਘੱਟ ਸਮਰਥਨ ਮੁੱਲ ਦੀ ਕਾਨੂੰਨੀ ਗਰੰਟੀ ਸਮੇਤ 13 ਮੰਗਾਂ ਨੂੰ ਲੈ ਕੇ ਕਿਸਾਨ ਪਿਛਲੇ 10 ਮਹੀਨਿਆਂ ਤੋਂ ਸ਼ੰਭੂ ਅਤੇ ਖਨੌਰੀ ਬਾਰਡਰ ਦੇ ਉੱਤੇ ਬੈਠੇ ਹੋਏ ਨੇ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਖਨੌਰੀ ਸਰਹੱਦ ਤੇ ਮਰਨ ਵਰਤ ਤੇ ਨੇ। ਉਹਨਾਂ ਦੇ ਮਰਨ ਵਰਤ ਦਾ ਅੱਜ 16ਵਾਂ ਦਿਨ ਹੈ। ਅੱਜ ਉਹ ਸੰਦੇਸ਼ ਜਾਰੀ ਕਰਨਗੇ। ਉੱਥੇ ਕਿਸਾਨ ਅੰਦੋਲਨ ਨੂੰ 13 ਦਸੰਬਰ ਨੂੰ 10 ਮਹੀਨੇ ਪੂਰੇ ਹੋਣ ਜਾ ਰਹੇ ਨੇ। ਇਸ ਬਾਰੇ ਡੱਲੇਵਾਲ ਦਾ ਸੰਦੇਸ਼ ਹੋ ਸਕਦਾ ਹੈ। ਉਹ ਕਿਸਾਨਾਂ ਨੂੰ ਇਸ ਮੌਕੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਇਕੱਠੇ ਹੋਣ ਦਾ ਸੁਨੇਹਾ ਦੇ ਸਕਦੇ ਨੇ। ਡੱਲੇਵਾਲ ਦੀ ਸਿਹਤ ਦੀ ਨਿਗਰਾਨੀ ਕਰ ਰਹੇ ਪ੍ਰਾਈਵੇਟ ਡਾਕਟਰਾਂ ਨੇ ਮੈਡੀਕਲ ਰਿਪੋਰਟ ਜਾਰੀ ਕਰਕੇ ਕਿਹਾ ਕਿ ਉਸ ਦਾ ਭਾਰ 12 ਕਿਲੋ ਤੋਂ ਵੱਧ ਘਟ ਗਿਆ, ਉਸ ਦੇ ਗੁਰਦੇ ਵੀ ਕਿਸੇ ਸਮੇਂ ਫੇਲ ਹੋ ਸਕਦੇ ਨੇ, ਉਸ ਨੂੰ ਦਿਲ ਦਾ ਦੌਰਾ ਵੀ ਪੈ ਸਕਦਾ। ਇੰਨਾ ਹੀ ਨਹੀਂ, ਡਾਕਟਰਾਂ ਮੁਤਾਬਿਕ ਲੰਮੇ ਸਮੇਂ ਤੱਕ ਭੁੱਖੇ ਰਹਿਣ ਕਰਕੇ ਉਹਨਾਂ ਦੇ ਲੀਵਰ ਦੇ ਵਿੱਚ ਵੀ ਸਮੱਸਿਆ ਹੋ ਸਕਦੀ ਹੈ। ਆਓ ਸੁਣਦੇ ਹਾਂ।
ਕੱਲ ਇੱਕ ਇਸ਼ੂ ਆ ਗਿਆ ਸੀਗਾ ਕਿ ਜਿਹੜਾ ਮੈਸੇਜ ਲੱਗਿਆ ਸੀ SHO Shatrana ਵੱਲੋਂ ਕਿ ਡਾਕਟਰਾਂ ਦੀ ਟੀਮ ਆਉਣਾ ਚਾਹੁੰਦੀ ਹੈ, ਉਹ ਸੈਂਪਲ ਲੈਣਾ ਚਾਹੁੰਦੀ ਹੈ। ਅਸੀਂ ਆਖਿਆ ਵੀ ਕਦੇ ਮਨਾ ਨਹੀਂ ਕੀਤੀ, ਲਗਾਤਾਰ ਡਾਕਟਰਾਂ ਦੀ ਟੀਮ ਸਾਡੇ ਕੋਲੇ ਆ ਰਹੀ ਹੈ।
ਆ ਰਹੀ ਹੈ ਜੀ।
ਇੱਕ ਸਰਕਾਰ ਤੌਰ ਤੇ ਆ ਰਹੀ ਹੈ, ਇੱਕ ਦੂਜੀ ਸਵਾਇਮਾਨ ਦੀ ਜਿਹੜੀ ਟੀਮ ਹੈ ਉਹ ਰੋਜ਼ ਚੈੱਕਅਪ ਕਰ ਰਹੀ ਹੈ, ਉਹ ਰੋਜ਼ ਜਨਤਕ ਕਰ ਰਹੀ ਹੈ।
ਬਿਲਕੁਲ ਜੀ, ਬਿਲਕੁਲ।
ਤੁਸੀਂ ਵੀ ਹੁਣ ਤੱਕ ਜਿਹੜੀਆਂ ਰਿਪੋਰਟਾਂ ਲੈਤੀਆਂ ਉਹ ਜਨਤਕ ਕਰ ਦਈਏ, ਕਿਤੇ ਆਪ ਵਿੱਚ ਦੀ ਦੋਨਾਂ ਦੀ ਰਿਪੋਰਟਾਂ ਜਿਹੜੀਆਂ ਉਹ ਕਿਤੇ ਚੜ੍ਹਾਅ ਤਰਾ ਨਾ ਕੁਛ ਅਸੀਂ ਸਟੇਜ ਤੋਂ ਕੁਛ ਹੋਰ ਕਹੀ ਜਾਈਏ, ਸਵਾਇਮਾਨ ਵਾਲੀ ਟੀਮ ਕੁਛ ਹੋਰ ਕਹੀ ਜਾਵੇ, ਡਾਕਟਰੀ ਰਿਪੋਰਟ ਕੁਛ ਹੋਰ ਕਹੀ ਜਾਵੇ।
ਹਾਂਜੀ, ਬਿਲਕੁਲ ਸਰ।
ਹੁਣ ਤੱਕ ਦੀ ਅਸੀਂ ਆਖਿਆ ਵੀ ਜਨਤਕ ਕਰ ਦਿਓ। ਉਹ ਇੱਧਰੋਂ ਚਲੋ ਇਹਨਾਂ ਦਾ ਫੈਸਲਾ ਹੋ ਗਿਆ, ਸਾਡੀ ਰਾਤ ਵੀ ਗੱਲਬਾਤ ਹੋ ਗਈ ਸੀ ਉੱਚ ਅਧਿਕਾਰੀਆਂ ਨਾਲ।
ਅੱਛਾ ਜੀ, ਅੱਛਾ।
ਉਹਦੇ ਵਿੱਚੋਂ ਇਹ ਜਿਹੜੀ ਹੁਣ ਤੱਕ ਉਹ ਇੱਕ ਇੱਕ ਜਿਹੜੀ ਰਿਪੋਰਟਾਂ ਆਈਆਂ ਇਹਨਾਂ ਕੋਲੇ, ਉਹ ਸਾਰੇ ਆਪਾਂ ਜਨਤਕ ਕਰਨਗੇ।
ਹਾਂਜੀ।
ਹਾਂਜੀ, ਮੇਰਾ ਨਾਮ ਡਾਕਟਰ ਜਸਪ੍ਰੀਤ ਕੌਰ ਹੈ ਜੀ। ਮੈਂ ਬਤੌਰ ਪੈਥੋਲੋਜਿਸਟ ਸਿਵਲ ਹਸਪੀਟਲ ਸਮਾਣਾ 'ਚ ਕੰਮ ਕਰ ਰਹੀ ਹਾਂ।
ਤਾਂ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਕਿਵੇਂ ਹੈ?
ਦੇਖੋ, ਸਿਹਤ ਤਾਂ ਹੌਲੀ ਹੌਲੀ ਡਾਊਨ ਹੀ ਜਾ ਰਹੀ ਹੈ। ਇਸ ਟਾਈਮ ਤੇ ਤਾਂ ਹੀ ਨੀਡਸ ਹਸਪੀਟਲਾਈਜੇਸ਼ਨ। ਸਾਡੀਆਂ ਮਤਲਬ ਜਿਹੜੀਆਂ ਵੀ ਮੈਡੀਕਲ ਟੀਮਸ ਨੇ ਪਰਸੋਂ ਚੌਥੇ ਤੋਂ ਆ ਰਹੀਆਂ ਨੇ, ਉਹਨਾਂ ਨੂੰ ਬੇਨਤੀ ਕਰਦੇ ਪਏ ਹਾਂ ਅਸੀਂ ਕਿ ਹਸਪੀਟਲਾਈਜ਼ ਹੋ ਜਾਣ, ਤਾਂ ਮਤਲਬ we don't want ਕਿ ਕੋਈ ਵੀ ਮੈਡੀਕਲ ਇਸ਼ੂ ਉਹਨਾਂ ਨੂੰ ਫਰਦਰ ਆਵੇ ਜਾਂ ਉਹਨਾਂ ਦੀ ਕੋਈ ਹੋਰ ਸਿਹਤ 'ਤੇ ਨੁਕਸਾਨ ਹੋਵੇ। ਤਾਂ ਮਤਲਬ ਸਿਹਤ ਤਾਂ ਵਿਗੜ ਰਹੀ ਹੈ ਹੌਲੀ ਹੌਲੀ, ਕਿਉਂਕਿ ਪ੍ਰੋਲੋਂਗਡ ਫਾਸਟਿੰਗ ਹੈ, ਬਹੁਤ ਵੀਕ ਹੋ ਚੁੱਕੇ ਨੇ, ਮਸਲ ਮਾਸ ਬਹੁਤ ਘਟ ਗਿਆ ਤੇ ਇਨਫਿਊਜ਼ਨਸ ਦੀ ਵੀ ਲੋੜ ਪੈ ਸਕਦੀ ਹੈ ਅੱਗੇ, ਆਈਵੀ ਫਲੂਇਡਸ ਦੀ, ਆਈ ਜੋ ਵੀ ਲੈਣਗੇ ਹੈ ਨਾ, ਤਾਂ ਲੋੜ ਤਾਂ ਅੱਗੇ ਫਰਦਰ ਹਸਪੀਟਲਾਈਜੇਸ਼ਨ ਦੀ ਹੈ।
ਕਿਉਂਕਿ ਕਿਉਂਕਿ ਮੈਮ ਉਹ ਬਿਮਾਰ ਵੀ ਨੇ, ਉਹਨਾਂ ਨੂੰ ਕੈਂਸਰ ਦੀ ਮੈਡੀਸਨ ਵੀ ਨਹੀਂ ਲੈ ਰਹੇ, ਉਸ ਦਾ ਵੀ ਵੱਡਾ ਅਸਰ ਪੈ ਰਿਹਾ ਹੋਵੇਗਾ।
ਹਾਂਜੀ ਹਾਂਜੀ, ਹਾਂ ਬਿਲਕੁਲ, ਅਗਰ ਮੈਡੀਸਨ ਨਹੀਂ ਲੈ ਰਹੇ ਤਾਂ ਓਬਵੀਅਸਲੀ ਬਾਡੀ 'ਤੇ ਅਸਰ ਤਾਂ ਪੈ ਹੀ ਰਿਹਾ ਨਾ।
ਹੂੰ
ਤੇ ਉਹ ਵੀ ਇੱਕ ਦੁਵਿਧਾਜਨਕ ਹੈ ਕਿ ਉਹ ਕਿਉਂਕਿ ਉਹਨਾਂ ਦੀ ਜੋ ਉਹਨਾਂ ਨੇ ਆਪਣੀ ਹੰਗਰ ਸਟ੍ਰਾਈਕ ਰੱਖੀ ਹੈ, ਕਿਸਾਨਾਂ ਨੂੰ ਦੀ ਜਿਹੜੀ ਆਪਣੀ ਡਿਮਾਂਡਸ ਲਈ, ਤੇ ਅਗਰ ਉਹ ਮੈਡੀਸਨ ਨਹੀਂ ਲੈ ਰਹੇ ਤਾਂ ਇਹ ਵੀ ਨੈਗੇਟਿਵ ਹੀ ਇੰਪੈਕਟ ਉਹਨਾਂ ਦੀ ਸਿਹਤ ਤੇ ਪਾ ਰਹੀ ਹੈ।
ਹੂੰ ਮੈਮ, ਜਿਹੜਾ ਪ੍ਰਾਈਵੇਟ ਡਾਕਟਰਾਂ ਨੇ ਜਿਹੜਾ ਬੁਲੇਟਿਨ ਜਾਰੀ ਕਰ, ਉਹਨਾਂ ਨੇ ਕਿਹਾ ਸੀ ਕਿਸੇ ਟਾਈਮ ਵੀ ਗੁਰਦੇ ਫੇਲ ਹੋ ਸਕਦੇ ਨੇ
ਹਾਂਜੀ, ਬਿਲਕੁਲ ਬਿਲਕੁਲ,
ਜੀ ਬਿਲਕੁਲ ਬਿਲਕੁਲ
ਜਾਂ ਦਿਲ ਦਾ ਦੌਰਾ ਤੱਕ ਪੈ ਸਕਦਾ ਹੈ ਇਹ।
ਹਾਂਜੀ, ਬਿਲਕੁਲ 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 ਠੀਕ ਕਹਿ ਰਹੇ ਨੇ, ਤੇ ਕਿਉਂਕਿ ਕ੍ਰੀਟਿਨਿਨ ਡਿਰੇਂਜਡ ਆ ਰਿਹਾ ਤਾਂ ਕਿਸੇ ਟਾਈਮ ਵੀ ਉਹ ਐਕਿਊਟ ਰੀਨਲ ਫੇਲੀਅਰ 'ਚ ਜਾ ਸਕਦੇ ਨੇ।
ਬਿਲਕੁਲ ਬਿਲਕੁਲ ਠੀਕ ਹੈ।
ਮੈਡਮ, ਹੁਣ ਤੱਕ ਜਿਹੜੀ ਸਰਕਾਰੀ ਟੀਮ ਸੀ, ਕਿਸਾਨ ਕਹਿ ਰਹੇ ਸੀ, ਕਹਿ ਰਹੀ ਹੈ ਕਿ ਡੱਲੇਵਾਲ ਬਿਲਕੁਲ ਠੀਕ ਨੇ, ਸਿਹਤਯਾਬ ਨੇ, ਪਰ ਅੱਜ ਤੁਸੀਂ ਖੁਲਾਸਾ ਕਰ ਰਹੇ ਹੋ ਕਿ ਕਾਫੀ ਸਿਹਤ ਡਾਊਨ ਹੈ।
ਹਾਂਜੀ,
ਕੀ ਕਿਉਂ ਹੋਇਆ ਹੈ?
ਨਹੀਂ ਜੀ, ਪਰਸੋਂ ਤੋਂ, ਪਰਸੋਂ 8 ਤਰੀਕ ਦੀਆਂ ਰਿਪੋਰਟਸ ਤੋਂ ਅਸੀਂ ਕਿਹਾ ਕਾਫੀ।
ਕਾਫੀ ਜ਼ਿਆਦਾ ਹੈ।
ਸ਼ੁਰੂ ਤਾਂ ਇਹ ਹੈ ਕਿ ਚਲੋ ਕਿਉਂਕਿ ਫਾਸਟਿੰਗ ਤੇ ਨੇ ਤਾਂ ਡਿਰੇਂਜਡ ਜਿਹੜੇ ਥੋੜੇ ਰੀਨਲ ਫੰਕਸ਼ਨ ਟੈਸਟ ਨੇ ਜਾਂ ਯੂਰਿਕ ਐਸਿਡ ਨੇ, ਜੋ ਵੀ ਡਿਰੇਂਜਡ ਪੈਰਾਮੀਟਰਸ ਨੇ, ਸ਼ੁਰੂ ਦੇ ਵਿੱਚ ਤਾਂ ਫਾਸਟਿੰਗ ਦੇ ਵਿੱਚ ਆ ਜਾਂਦੇ ਆ, ਲੇਕਿਨ 8 ਤਰੀਕ ਦੀ ਜਿਹੜੀ ਰਿਪੋਰਟ ਸੀ ਉਹ ਤੋਂ ਸਾਡੀ ਟੀਮ ਐਡਵਾਈਜ਼ ਵੀ ਕਰਕੇ ਗਈ ਸੀ, ਰਿਕੁਐਸਟ ਵੀ ਕਰਕੇ ਗਈ ਸੀ ਕਿ ਤੁਹਾਡੀਆਂ ਰਿਪੋਰਟਸ ਡਿਰੇਂਜਡ ਨੇ, ਤਾਂ ਬੈਟਰ ਹੈ ਕਿ ਅਗਰ ਆਪਾਂ ਹਸਪੀਟਲ ਦਾਖਲ ਹੋ ਜਾਈਏ, ਤੁਹਾਡੀ ਸਿਹਤਯਾਬੀ ਲਈ, ਤੁਹਾਡੀ ਸਿਹਤ ਵਾਸਤੇ ਇਹ ਅੱਛਾ ਹੋਏਗਾ।
ਮੈਮ, 17 ਦਿਨ ਚੱਲਦੇ ਅਗਰ ਜਿਹੜਾ ਹੰਗਰ ਸਟ੍ਰਾਈਕ ਹੈਗੀ ਹੈ, ਕੰਟੀਨਿਊ ਚੱਲ ਰਹੀ ਹੈ, ਅਗਰ ਨਹੀਂ ਜਾਂਦੇ ਹਸਪੀਟਲ, ਨਹੀਂ ਜਾਂਦੇ ਉਹ, ਤਾਂ ਆਉਣ ਵਾਲੇ ਦਿਨਾਂ 'ਚ ਕਿਹੋ ਜਿਹੇ ਹਾਲਾਤ ਹੋ ਸਕਦੇ ਨੇ ਤੁਹਾਡੇ ਮੁਤਾਬਕ, ਜਿਹੜੀਆਂ ਰਿਪੋਰਟਸ ਨੇ ਉਹਨਾਂ ਦੇ ਮੁਤਾਬਕ?
ਅਸੀਂ ਦੇਖੋ, ਕ੍ਰਿਟੀਕਲ ਹੋ ਸਕਦੇ ਆ। ਵੈਸੇ ਤਾਂ ਦੇਖੋ ਆਪਾਂ ਕਹਿੰਦੇ ਆ ਕਿ 8 ਤਰੀਕ ਤੋਂ ਅਸੀਂ ਇਹਨਾਂ ਨੂੰ ਲਗਾਤਾਰ ਬੇਨਤੀ ਹੀ ਕਰ ਰਹੇ ਹਾਂ ਕਿ ਤੁਸੀਂ ਹਸਪੀਟਲਾਈਜ਼ ਹੋ ਜਾਓ, ਕਿਉਂਕਿ ਆਲਰੇਡੀ ਕ੍ਰੋਨਿਕ ਡਿਜ਼ੀਜ਼ ਦੇ ਪੇਸ਼ੈਂਟ ਨੇ, ਮੈਡੀਸਨ ਉਹਨਾਂ ਦੀ ਮਿਸ ਹੋ ਰਹੀ ਹੈ ਰੈਗੂਲਰਲੀ, ਹੈ ਨਾ? ਕੈਂਸਰ ਪੇਸ਼ੈਂਟ ਨੇ, ਉਹ ਵੀ ਮੈਡੀਸਨ ਮਿਸ ਹੋ ਰਹੀ ਹੈ, ਉਹ ਵੀ ਤਾਂ ਇੱਕ ਉਹਨਾਂ ਦਾ health ਇਸ਼ੂ ਹੈ ਨਾ। ਤਾਂ ਐਡੀਸ਼ਨਲ ਨਹੀਂ ਤਾਂ ਜਿਹੜਾ ਫਾਸਟਿੰਗ ਵਾਲਾ ਬੰਦਾ ਹੈ ਉਹ ਆਲਰੇਡੀ health ਡਾਊਨ ਹੈ, ਔਰ ਕੈਂਸਰ ਦੇ ਪੇਸ਼ੈਂਟ ਨੇ, ਉਹਦੀ ਮੈਡੀਸਨ ਵੀ ਨਹੀਂ ਜਾ ਰਹੀ, ਤਾਂ ਕਿਡਨੀ 'ਤੇ ਤਾਂ ਇਫੈਕਟ ਹੈ ਹੀ ਹੈ, ਤਾਂ ਕੁਝ ਵੀ ਅੱਗੇ
ਕੁਝ ਵੀ ਹੋ ਸਕਦਾ ਕੁਝ ਵੀ ਹੋ ਸਕਦਾ।
ਮੈਮ, ਕੀ ਹੁਣ ਡਾਕਟਰਾਂ ਦੀ ਟੀਮ ਜਿਹੜੀ
ਆਉਣ ਵਾਲੇ ਟਾਈਮ ਤੇ ਹੋ ਸਕਦਾ ਹੈ।
ਸੋ ਦੱਸ ਦਈਏ ਕਿ ਕਿਸਾਨਾਂ ਨੇ ਡੱਲੇਵਾਲ ਦਾ ਚੈੱਕਅਪ ਕਰਨ ਲਈ ਆਈ ਸਰਕਾਰੀ ਡਾਕਟਰ ਦੀ ਟੀਮ ਨੂੰ ਵੀ ਰੋਕ ਲਿਆ ਸੀ। ਕਿਸਾਨਾਂ ਦਾ ਕਹਿਣਾ ਹੈ ਕਿ ਡਾਕਟਰਾਂ ਨੂੰ ਪਹਿਲਾਂ ਡੱਲੇਵਾਲ ਦੀ ਹੁਣ ਤੱਕ ਹੋਈ ਜਾਂਚ ਦੀ ਰਿਪੋਰਟ ਦੇਣੀ ਪਵੇਗੀ, ਉਸ ਤੋਂ ਬਾਅਦ ਹੀ ਸਰਕਾਰੀ ਡਾਕਟਰਾਂ ਨੂੰ ਡੱਲੇਵਾਲ ਦੀ ਜਾਂਚ ਕਰਨ ਦੀ ਇਜਾਜ਼ਤ ਹੋਵੇਗੀ। ਉੱਥੇ ਕਿਸਾਨਾਂ ਨੇ ਕਿਹਾ ਕਿ 13 ਦਸੰਬਰ ਨੂੰ ਲੋਕਾਂ ਨੂੰ ਆਪਣੇ ਪਿੰਡਾਂ ਦੇ ਵਿੱਚ ਕੇਂਦਰ ਤੇ ਸੂਬਾ ਸਰਕਾਰਾਂ ਦੇ ਪੁਤਲੇ ਫੂਕੇ ਜਾਣੇ ਚਾਹੀਦੇ ਨੇ, ਕਿਉਂਕਿ ਕੋਈ ਵੀ ਸਿਆਸੀ ਪਾਰਟੀ ਕਿਸਾਨਾਂ ਦੇ ਮਸਲੇ ਨੂੰ ਲੈ ਕੇ ਗੰਭੀਰ ਨਹੀਂ ਹੈ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।